SHO ਸਾਹਿਬ, ਤੁਸੀਂ ਨੂਰਮਹਿਲ ਥਾਣੇ ਦਾ ਕਾਰਜਭਾਰ ਸਾਂਭਿਆ ਜੀ। ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ, ਤੇ ਦੂਜੀ ਸਾਨੂੰ ਇਹ ਦੱਸੋ ਜੀ, ਪਿਛਲੇ ਸਮੇਂ ਦੇ ਵਿੱਚ ਤੁਸੀਂ ਕਿਹੜੇ-ਕਿਹੜੇ ਥਾਣੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਹੋ ਜੀ?
ਮੈਂ 2 ਦਿਨ ਪਹਿਲਾਂ ਬਤੌਰ ਥਾਣਾ ਮੁਖੀ ਨੂਰਮਹਿਲ ਦਾ ਚਾਰਜ ਸੰਭਾਲਿਆ।
ਹਾਂਜੀ।
ਇਸ ਤੋਂ ਪਹਿਲਾਂ ਮੈਂ SHO ਗੁਰਾਇਆ, ਉਸ ਤੋਂ ਪਹਿਲਾਂ ਮੈਂ SHO Chabbewal Hoshiarpur ਰਹਿ ਚੁੱਕਾ। ਤੇ ਇਸ ਤੋਂ ਪਹਿਲੀਆਂ ਮੇਰੀਆਂ ਜਿਹੜੀਆਂ ਸੇਵਾਵਾਂ ਨੇ 34-35 ਸਾਲ ਦੀਆਂ, ਉਹ ਅਲੱਗ-ਅਲੱਗ ਬ੍ਰਾਂਚਿਸ ਦੇ ਵਿੱਚ ਅਲੱਗ-ਅਲੱਗ ਅਫਸਰਾਂ ਨਾਲ ਰੀਡਰ ਰਹਿ ਚੁੱਕੀਆਂ।
ਠੀਕ ਹੈ। ਤਾਂ ਕੇਵਲ ਕ੍ਰਿਸ਼ਨ ਜੀ, ਜਿਵੇਂ ਤੁਸੀਂ ਨੂਰਮਹਿਲ ਚ ਹੁਣ ਐਜ SHO, ਸਾਨੂੰ ਦੱਸੋ ਵੀ ਤੁਹਾਡੀ ਇੱਥੇ ਜਿਹੜੀ ਪ੍ਰੈਫਰੈਂਸ ਆ, ਇਹ ਕਿਸ ਮੁੱਦੇ ਤੇ ਰਹੇਗੀ?
ਮੇਰੀ ਜਿਹੜੀ ਆ ਪ੍ਰੈਫਰੈਂਸ ਜਿਹੜੀ ਰਹੇਗੀ, ਇੱਕ ਤਾਂ ਜਿਹੜਾ ਨਸ਼ੇ ਨੂੰ ਖਾਤਮਾ ਕਰਨਾ, ਬਾਕੀ ਜਿਹੜੇ ਹੈਗੇ ਆ ਟ੍ਰੈਫਿਕ ਵਾਇਲੇਟਰ ਨੇ ਤੇ ਉਹਨਾਂ ਤੇ ਨੱਥ ਪਾਉਣੀ।
ਠੀਕ ਆ।
ਜੀ ਹਾਂ।
ਇੱਕ ਪਿਛਲੇ ਸਮੇਂ ਦੇ ਵਿੱਚ ਨਾ ਬਹੁਤ ਮੰਨ ਲਓ ਪੁਲਿਸ ਵੱਲੋਂ ਵੀ ਤੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਮੁਹਿੰਮ ਛੇੜੀ ਗਈ ਸੀ, ਜਿਹੜੇ ਅੰਡਰ ਏਜ ਬੱਚੇ ਆ, ਮੈਂ ਮੰਨ ਲਓ ਉਹ ਵਹੀਕਲ ਨਹੀਂ ਚਲਾ ਸਕਦੇ, ਕਾਨੂੰਨ ਵੀ ਬਣਿਆ ਸੀ ਨਾ, ਪਰ ਉਸ ਦੇ ਉੱਤੇ ਕੋਈ ਸਾਰਥਕ ਕਦਮ ਨਹੀਂ ਚੁੱਕੇ ਗਏ ਪੁਲਿਸ ਵੱਲੋਂ, ਨਾ ਕੋਈ ਚਲਾਨ ਹੋਏ, ਨਾ ਕੋਈ ਕਿਸੇ ਪੇਰੈਂਟਸ ਦੇ ਖਿਲਾਫ ਕੋਈ ਕਾਰਵਾਈ ਹੋਈ। ਮੰਨ ਲਓ ਜਿਹੜੇ ਬੱਚੇ ਅੰਡਰ ਏਜ ਆ, ਉਹ ਅੱਜ ਵੀ ਟੂ ਵੀਲਰ ਲੈ ਕੇ ਸੜਕਾਂ ਤੇ ਦੰਦਨਾਉਂਦੇ ਫਿਰਦੇ ਆ।
ਦੇਖੋ, ਉਹਦੇ ਬਾਰੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਟੀਨੇਜ ਨੇ, ਅੰਡਰ ਏਜ ਬੱਚੇ ਨੇ, ਤੇ ਪਹਿਲਾਂ ਵੀ ਮੈਂ ਅਲੱਗ-ਅਲੱਗ ਸਕੂਲਾਂ, ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਸਮਝਾਉਂਦਾ ਰਿਹਾ ਟ੍ਰੈਫਿਕ ਰੂਲ ਬਾਰੇ ਔਰ ਨਵਾਂ ਜਿਹੜਾ ਕਾਇਦਾ ਕਾਨੂੰਨ ਬਣਿਆ, ਉਹਦੇ ਵਿੱਚ ਮੈਂ ਬੱਚਿਆਂ ਨੂੰ ਤੇ ਕਾਲਜ ਦੇ ਸਟਾਫ ਨੂੰ ਤੇ ਇਹ ਬੇਨਤੀ ਕਰਦਾ ਰਿਹਾ ਵੀ ਸਾਨੂੰ ਕਾਇਦਾ ਕਾਨੂੰਨ ਆਹ ਕਹਿੰਦਾ ਹੈਗਾ ਵੀ ਤੁਸੀਂ ਟ੍ਰੈਫਿਕ ਦੀ ਜਿਹੜੀ ਆ ਵਾਇਲੇਸ਼ਨ ਨਾ ਕਰੋ ਤੇ ਤੁਹਾਡੇ ਘਰਦਿਆਂ ਦੇ ਖਿਲਾਫ ਵੀ ਜਿਹੜੀ ਆ ਉਹ ਜਿਹੜੀ ਹੈਗੀ ਆ ਕਾਨੂੰਨੀ ਕਾਰਵਾਈ ਹੋ ਸਕਦੀ ਹੈਗੀ ਆ।
ਹਾਂਜੀ।
ਸਭ ਤੋਂ ਪਹਿਲਾਂ ਕੋਈ ਵੀ ਕਾਨੂੰਨ ਲਾਗੂ ਹੁੰਦਾ ਤੇ ਉਹ ਸਾਡੀ ਪ੍ਰਾਇਮਰੀ ਰਿਸਪੌਂਸਿਬਿਲਟੀ ਬਣਦੀ ਆ ਕਿ ਆਮ ਪਬਲਿਕ ਨੂੰ ਪਹਿਲੇ ਜਾਗਰੂਕ ਕਰਾਇਆ ਜਾਵੇ ਕਿ ਇਹਦੇ ਮੈਰਿਟ ਡੀਮੈਰਿਟ ਕੀ ਆ।
ਹਾਂਜੀ। ਤਾਂ ਇਸ ਤੋਂ ਅੱਗੇ ਆ ਜਾਂਦਾ ਜੀ ਜਿਹੜਾ ਮੇਜਰ ਇਸ਼ੂ ਆ ਅੱਜ ਦੀ ਡੇਟ 'ਚ, ਸਰਕਾਰ ਵੀ ਲੱਗੀ ਹੋਈ ਆ ਤੇ ਪੁਲਿਸ ਵੀ ਲੱਗੀ ਹੋਈ ਆ, ਜਿਹੜਾ ਨਸ਼ਾ ਆ, ਨਸ਼ੇ ਨੂੰ ਨੱਥ ਨਹੀਂ ਪੈ ਰਹੀ ਹੈਗੀ।
ਦੇਖੋ, ਗੱਲ ਇਦਾਂ ਹੈਗੀ ਆ ਕਿ ਪਿਛਲੇ ਕਾਫੀ ਸਮੇਂ ਤੋਂ ਪੁਲਿਸ ਨੇ ਤਾਂ ਬੜਾ ਸ਼ਲਾਘਾਯੋਗ ਕੰਮ ਕੀਤਾ। ਅਸੀਂ ਹਰ ਇੱਕ ਫੀਲਡ ਦੇ ਉੱਤੇ ਜਿਹੜਾ ਨਸ਼ੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਹੀ ਨਹੀਂ, ਸਰਕਾਰ ਦੇ ਬਾਕੀ ਵੀ ਜਿਹੜੇ ਹੈਗੇ ਆ ਹੋਰ ਡਿਪਾਰਟਮੈਂਟ ਨੇ, ਹੈਲਥ ਡਿਪਾਰਟਮੈਂਟ ਹੋਇਆ, ਹੋਰ ਡਿਪਾਰਟਮੈਂਟ ਹੋਏ, ਉਹਨਾਂ ਦੀ ਕੋਸ਼ਿਸ਼ ਇਹੀ ਆ ਕਿ ਨਸ਼ੇ ਦਾ ਖਾਤਮਾ ਕੀਤਾ ਜਾਵੇ ਤੇ ਭਵਿੱਖ ਵਿੱਚ ਵੀ ਸਾਡੀ ਇਹੋ ਯੋਜਨਾ ਹੈਗੀ ਆ ਕਿ ਇਹਨੂੰ ਪੂਰੀ ਤਰ੍ਹਾਂ ਨੱਥ ਪਾਈ ਜਾਵੇ।
ਠੀਕ ਆ। ਐਸਐਚਓ ਸਾਹਿਬ, ਜਿਸ ਦਿਨ ਤੁਸੀਂ ਅਪੁਆਇੰਟ ਹੋਏ ਹੋ ਨਾ, ਉਸੇ ਦਿਨ ਹੀ ਐਸਐਚਓ ਪਲਵਿੰਦਰ ਸਿੰਘ ਨੂੰ ਹਲਕਾ ਵਿਧਾਇਕ ਵੱਲੋਂ ਕੁਝ ਹਦਾਇਤਾਂ ਕੀਤੀਆਂ ਗਈਆਂ ਸੀਗੀਆਂ, ਜਿਹੜੀਆਂ ਮੈਂ ਤੁਹਾਨੂੰ ਦੱਸ ਵੀ ਦਿੰਦਾ ਜੀ। ਉਹ 'ਚ ਇੱਕ ਤਾਂ ਮੁੱਦਾ ਸੀ ਜਿਹੜਾ ਸ਼ਹਿਰ ਵਾਸੀਆਂ ਨੇ ਉਠਾਇਆ ਸੀ ਵੀ ਸਿਵਲ ਹਸਪਤਾਲ ਵਿੱਚ ਜਿੱਥੇ ਨਸ਼ੇ ਵਾਲੀ ਗੋਲੀ ਦਿੱਤੀ ਜਾਂਦੀ ਆ, ਉੱਥੇ ਮੁੰਡੇ ਆਉਂਦੇ ਆ, ਗੋਲੀ ਲੈਂਦੇ ਆ, ਪਰ ਉੱਥੇ ਮਜਮਾ ਲਾ ਕੇ ਬੈਠੇ ਰਹਿੰਦੇ, ਉੱਥੇ ਤਾਸ਼ ਵੀ ਚੱਲਦੀ ਸਾਰਾ ਦਿਨ ਤੇ ਉੱਥੇ ਗੋਲੀਆਂ ਵੀ ਜੋ ਪਤਾ ਲੱਗਦਾ ਵੀ ਵੇਚੀਆਂ ਖਰੀਦੀਆਂ ਜਾਂਦੀਆਂ। ਤੇ ਕੀ ਤੁਹਾਨੂੰ ਮੰਨ ਲਓ ਤੁਸੀਂ ਉੱਥੇ ਕੋਈ ਆਪਣੇ ਦੋ ਤਿੰਨਾਂ ਦਿਨਾਂ 'ਚ ਵਿਜ਼ਿਟ ਕੀਤੀ ਜਾਂ ਕੁਝ ਦੇਖਿਆ ਜਾਂ ਕੋਈ ਚ ਮੰਨ ਲਓ ਕੋਈ ਅਪਡੇਟ ਕੀ ਆ?
ਦੇਖੋ ਗੱਲ, ਅੱਜ ਸਵੇਰੇ ਮਾਰਨਿੰਗ ਤਕਰੀਬਨ 8:30 ਵਜੇ ਮੈਂ ਆਪਣੇ ਸਟਾਫ ਦੇ ਨਾਲ ਉੱਥੇ ਗਿਆ ਸੀ ਔਰ ਮੇਰੇ ਸਟਾਫ ਨੇ ਮੇਰੇ ਨਾਲ ਗੱਲ ਕੀਤੀ ਵੀ ਕੀਤੀ ਕਿ ਇਹ ਜਿਹੜੀ ਪਿਛਲੀ ਮੀਟਿੰਗ ਹੋਈ ਸੀ ਐਮਐਲਏ ਸਾਹਿਬ ਦੀ, ਹਾਂਜੀ, ਵੀ ਉਹਦੇ ਵਿੱਚ ਇਹ ਮੁੱਦਾ ਉੱਠਿਆ ਸੀ। ਤੇ ਮੈਂ ਮੌਕਾ ਜਾ ਕੇ ਦੇਖਿਆ, ਮੇਰੇ ਦੇਖਣ ਦੇ ਉੱਤੇ ਕੋਈ ਵੀ ਉੱਥੇ ਭੀੜ ਜਾਂ ਕੋਈ ਵੀ ਪਰਸਨ ਖੜਾ ਨਹੀਂ ਸੀ। ਪਰ ਮੈਨੂੰ ਦੱਸਦੇ ਆ ਕਿ ਸੰਡੇ ਵਾਲੇ ਦਿਨ ਉੱਥੇ ਜ਼ਿਆਦਾਤਰ ਰਸ਼ ਹੁੰਦਾ ਤੇ ਮੈਂ ਉੱਥੇ ਸਵੇਰੇ, ਦੁਪਹਿਰੇ, ਸ਼ਾਮੀ ਖੁਦ ਚੱਕਰ ਮਾਰੂੰਗਾ। ਬਾਕੀ ਜਿਹੜੀ 112 ਦੀ ਜਿਹੜੀ ਇਹ ਆ, ਉਹ ਵੀ ਉੱਥੇ ਘਲਾਵਾਂਗੇ, ਪੂਰਾ ਕੰਟਰੋਲ ਕਰਾਂਗੇ ਜੀ।
ਅੱਛਾ, ਇੱਕ ਮੁੱਖ ਮੁੱਦਾ ਜੀ ਸਾਡੇ ਸ਼ਹਿਰ ਦਾ ਟ੍ਰੈਫਿਕ ਸਮੱਸਿਆ, ਜਿਹੜੀ ਸ਼ਹਿਰ ਦਾ ਵਿਚਲਾ ਰਾਹ ਆ, ਤਲਵਣ ਚੌਂਕ ਤੋਂ ਲੈ ਕੇ ਨਵਾਂ ਬੱਸ ਅੱਡਾ, ਨਵੇਂ ਬੱਸ ਅੱਡੇ ਤੋਂ old bus stand, old bus stand ਤੋਂ ਰਾਮ ਮੰਦਿਰ ਟੀ ਪੁਆਇੰਟ। ਇਸ ਦੇ ਸੰਬੰਧ 'ਚ ਵੀ ਵਿਧਾਇਕ ਸਾਹਿਬ ਵੱਲੋਂ ਐਸਐਚਓ ਸਾਹਿਬ ਨੂੰ ਹਦਾਇਤ ਕੀਤੀ ਸੀ ਵੀ ਸ਼ਹਿਰ ਦੇ ਵਿੱਚ ਹੈਵੀ ਵਹੀਕਲ ਨਹੀਂ ਵੜਨੇ ਚਾਹੀਦੇ, ਉਹ ਚਾਹੇ ਟਿੱਪਰ ਹੈ, ਚਾਹੇ ਟਰਾਲੀਆਂ, ਕੁਝ ਹੋਰ ਵੀ ਆ।
ਤਾਂ ਰਸ਼ ਹੁੰਦਾ ਤੇ ਮੈਂ ਉੱਥੇ ਸਵੇਰੇ, ਦੁਪਹਿਰੇ, ਸ਼ਾਮੀ ਖੁਦ ਚੱਕਰ ਮਾਰੂੰਗਾ। ਬਾਕੀ ਜਿਹੜੀ 112 ਦੀ ਜਿਹੜੀ ਇਹ ਆ, ਉਹ ਵੀ ਉੱਥੇ ਘਲਾਵਾਂਗੇ, ਪੂਰਾ ਕੰਟਰੋਲ ਕਰਾਂਗੇ ਜੀ।
ਅੱਛਾ, ਇੱਕ ਮੁੱਖ ਮੁੱਦਾ ਜੀ ਸਾਡੇ ਸ਼ਹਿਰ ਦਾ ਟ੍ਰੈਫਿਕ ਸਮੱਸਿਆ, ਜਿਹੜੀ ਸ਼ਹਿਰ ਦਾ ਵਿਚਲਾ ਰਾਹ ਆ, ਤਲਵਣ ਚੌਂਕ ਤੋਂ ਲੈ ਕੇ ਨਵਾਂ ਬੱਸ ਅੱਡਾ, ਨਵੇਂ ਬੱਸ ਅੱਡੇ ਤੋਂ old bus stand, old bus stand ਤੋਂ ਰਾਮ ਮੰਦਿਰ ਟੀ ਪੁਆਇੰਟ। ਇਸ ਦੇ ਸੰਬੰਧ 'ਚ ਵੀ ਵਿਧਾਇਕ ਸਾਹਿਬ ਵੱਲੋਂ ਐਸਐਚਓ ਸਾਹਿਬ ਨੂੰ ਹਦਾਇਤ ਕੀਤੀ ਸੀ ਵੀ ਸ਼ਹਿਰ ਦੇ ਵਿੱਚ ਹੈਵੀ ਵਹੀਕਲ ਨਹੀਂ ਵੜਨੇ ਚਾਹੀਦੇ, ਉਹ ਚਾਹੇ ਟਿੱਪਰ ਹੈ, ਚਾਹੇ ਟਰਾਲੀਆਂ, ਕੁਝ ਹੋਰ ਵੀ ਆ। ਕੀ ਉੱਤੇ ਕੋਈ ਫਰਦਰ ਕੋਈ ਉੱਤੇ ਕਾਰਵਾਈ ਕੀਤੀ ਗਈ?
ਇੱਕ ਤਾਂ ਮੈਂ ਪਹਿਲੇ ਸਾਡੇ ਐਸਐਚਓ ਰਹੇ ਇੰਸਪੈਕਟਰ ਪਲਵਿੰਦਰ ਸਿੰਘ, ਉਹਨਾਂ ਨਾਲ ਇਸ ਮੁੱਦੇ ਤੇ ਮੈਂ ਤਾਲਮੇਲ ਕਰੂੰਗਾ। ਫਿਰ ਈਓ ਸਾਹਿਬ ਨਾਲ ਵੀ, ਫਿਰ ਜਿਹੜੀ ਸਾਡੀ ਸ਼ਾਪਕੀਪਰ ਐਸੋਸੀਏਸ਼ਨ ਆ, ਉਹਨਾਂ ਨਾਲ ਵੀ ਮੈਂ ਮੀਟਿੰਗ ਕਰੂੰਗਾ। ਦੇਖੂੰਗਾ ਵੀ ਉਹਨਾਂ ਨੂੰ ਵੀ ਆਮ ਪਬਲਿਕ ਨੂੰ ਕੀ ਸਮੱਸਿਆ ਆਉਂਦੀਆਂ ਤੇ ਉਹਨਾਂ ਨੂੰ ਉਹ ਹੱਲ ਕਰਨ ਵਾਸਤੇ ਉਹਨਾਂ ਨੂੰ ਵੀ ਮੈਂ ਅਲੱਗ-ਅਲੱਗ ਥਾਂ ਤੇ ਮੀਟਿੰਗਾਂ ਕਰੂੰਗਾ।
ਕੇਵਲ ਕ੍ਰਿਸ਼ਨ ਜੀ, ਇੱਕ ਨਾ ਬੜਾ ਸੈਂਸਿਟਿਵ ਮੁੱਦਾ ਆ। ਪੁਲਿਸ ਜਿਹੜੀ ਆ, ਕੋਈ ਵੀ ਆ, ਚਾਹੇ ਨੂਰਮਹਿਲ, ਚਾਹੇ ਹੋਰ ਥਾਣਿਆਂ ਦੇ ਵੀ, ਨਾਕਾਬੰਦੀ ਕਰਦੀ ਆ। ਮੋਸਟਲੀ ਟੂ ਵੀਲਰ ਜਾਂ ਜਿਹੜੀਆਂ ਗੱਡੀਆਂ ਹੁੰਦੀਆਂ ਪ੍ਰਾਈਵੇਟ ਫੈਮਿਲੀ ਵਾਲੀਆਂ, ਉਹਨਾਂ ਨੂੰ ਪ੍ਰੈਫਰੈਂਸ ਦਿੰਦੀ ਹੈ ਰੋਕਣ ਦੀ, ਚੈੱਕ ਕਰਨ ਦੀ। ਪਰ ਜਿਹੜੇ ਹੈਵੀ ਵਹੀਕਲ ਹੈ, ਜਿਹਦੇ ਵਿੱਚ ਸਾਡਾ ਜਿਹੜਾ ਸ਼ਹਿਰ ਆ ਨਾ, ਕਿਉਂਕਿ ਹੈਵੀ ਵਹੀਕਲ ਨਿਕਲਦੇ ਤਲਵਣ ਤੋਂ, ਦਰਿਆ ਤੋਂ, ਟਿੱਪਰ ਨਿਕਲਦੇ ਓਵਰਲੋਡ ਜਾਂ ਜਿਹੜੀਆਂ ਟਰਾਲੀਆਂ ਨਿਕਲਦੀਆਂ, ਟਰਾਲੀ ਜਿਹੜੀ ਆ ਉਹ ਕਮਰਸ਼ੀਅਲ ਵਹੀਕਲ ਦੇ ਵਿੱਚ ਨਹੀਂ ਹੈਗੀ, ਉਹ ਖੇਤੀਬਾੜੀ ਲਈ ਵਰਤੀ ਜਾਂਦੀ, ਪਰ ਕੋਈ ਵੀ ਪੁਲਿਸ ਅਧਿਕਾਰੀ ਨਾ ਤਾਂ ਓਵਰਲੋਡ ਟਿੱਪਰ ਨੂੰ ਤੇ ਨਾ ਹੀ ਓਵਰਲੋਡ ਟਰਾਲੀ ਨੂੰ ਰੋਕਣ ਦੀ ਕੋਸ਼ਿਸ਼ ਕਰਦਾ। ਕੀ ਤੁਹਾਡੇ ਤੋਂ ਉਮੀਦ ਰੱਖੀਏ ਵੀ ਬਕਾਇਦਾ ਉਹਨਾਂ ਦੀ ਚੈਕਿੰਗ ਹੋਏਗੀ?
ਬਿਲਕੁਲ ਜੀ, ਬਿਲਕੁਲ। ਜਿਵੇਂ ਕਿ ਤੁਸੀਂ ਕਿਹਾ ਵੀ ਜਿਹੜੀਆਂ ਟਰਾਲੀਆਂ ਨੇ, ਤੇ ਜਾਂ ਟਿੱਪਰ ਨੇ, ਜਿਹੜਾ ਓਵਰਲੋਡਡ ਆਉਂਦੀਆਂ ਵਹੀਕਲ ਆਉਂਦੇ ਆ, ਉਹਨਾਂ ਤੇ ਖਾਸ ਤੌਰ ਤੇ ਨਜ਼ਰ ਰੱਖੀ ਜਾਊਗੀ, ਕਿਉਂਕਿ ਜਿਹੜੇ ਓਵਰਲੋਡਡ ਵਹੀਕਲ ਨੇ ਜ਼ਿਆਦਾਤਰ ਇਹੀ ਐਕਸੀਡੈਂਟ ਹੋਣ ਦਾ ਕਾਰਨ ਬਣਦੇ ਆ। ਤਾਂ ਮੇਰੀ ਕੋਸ਼ਿਸ਼ ਹੋਊਗੀ ਉਹਨਾਂ ਤੇ ਵੀ ਨੱਥ ਪਾਈ ਜਾ।
ਤਾਂ ਆਖਰ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਪੁਲਿਸ ਸ਼ਹਿਰ ਵਾਸੀਆਂ ਲਈ ਆ, ਪਿੰਡ ਵਾਸੀਆਂ ਲਈ ਆ, ਪੁਲਿਸ ਤੁਹਾਡੇ ਲਈ ਆ, ਤੁਹਾਡੇ ਵਾਸਤੇ ਹੀ ਹੈਗਾ ਤੇ ਤੁਸੀਂ ਸਾਨੂੰ ਵਧੀਆ ਸਹਿਯੋਗ ਦਿਓ। ਕੋਈ ਵੀ ਜਿਹੜੀ ਖਬਰ ਹੁੰਦੀ ਆ ਉਹ ਸੱਚੀ, ਬਿਲਕੁਲ ਸਹੀ ਸਾਨੂੰ ਕਹਾਣੀ ਦੱਸੋ, ਸੱਚਾ ਬਿਆਨ ਦਿਓ ਤੇ ਫਿਰ ਸਾਡੇ ਕੋਲ ਬਿਲਕੁਲ ਸਹੀ ਜਿਹੜਾ ਹੈਗਾ ਉਹ ਇਨਸਾਫ ਦੀ ਉਮੀਦ ਰੱਖੋ।
ਧੰਨਵਾਦ ਜੀ।
Thank you ਜੀ, thank you very much.